ਬੈਠੇ ਨੇ। ਜਦੋਂ ਸਾਡੇ ਨਾਲ ਇਹਨਾਂ ਦੀ ਬੈਠਕ ਹੋਈ, ਇਹਨਾਂ ਨੇ ਕਿਹਾ ਕਿ ਮੇਰੇ ਮਨ ਦੇ ਵਿੱਚ ਜੋ ਮੈਂ ਕਿਸੇ ਦੂਜੇ ਪਲੇਟਫਾਰਮ ਤੇ ਨਹੀਂ ਕਰ ਸਕਿਆ, ਅੱਜ ਦੇਸ਼ ਦੇ ਹੀ ਨਹੀਂ, ਵਿਸ਼ਵ ਦੇ ਸਭ ਤੋਂ ਵੱਡੇ ਪਲੇਟਫਾਰਮ ਤੋਂ, ਜੋ ਕਿ ਭਾਰਤੀ ਜਨਤਾ ਪਾਰਟੀ ਹੈ, ਇਸ ਪਲੇਟਫਾਰਮ ਨਾਲ ਮੈਂ ਜੁੜਿਆ ਔਰ ਮੈਂ ਉਹ ਚੀਜ਼ਾਂ ਜੋ ਮੇਰੇ ਮਨ 'ਚ ਅੱਜ ਤੱਕ ਅਧੂਰੀਆਂ ਰਹਿ ਗਈਆਂ, ਮੈਨੂੰ ਮੌਕਾ ਨਹੀਂ ਮਿਲਿਆ ਪੂਰੀ ਕਰਨ ਦਾ, ਐਤਕੀ ਤੁਹਾਡੇ ਸਹਿਯੋਗ ਨਾਲ, ਤੁਹਾਡੇ ਪਿਆਰ ਨਾਲ ਜਦੋਂ ਮੈਨੂੰ ਮੌਕਾ ਦੁਬਾਰਾ ਤੁਸੀਂ ਦਿਓਗੇ, ਮੈਂ ਉਹ ਸਾਰੀਆਂ ਪੂਰੀਆਂ ਕਰਾਂਗਾ। ਇਸ ਤੋਂ ਇਲਾਵਾ ਮੈਂ ਕਹਿਣਾ ਚਾਹਾਂਗਾ ਕਿ ਸਾਡੇ ਬਾਰ ਦੇ ਐਗਜ਼ੈਕਟਿਵ ਮੈਂਬਰਸ ਦੇ ਵਿੱਚੋਂ ਸਾਡੇ ਸੰਦੀਪ ਅਰੋੜਾ ਜੀ ਵਾਈਸ ਪ੍ਰਧਾਨ, ਸ਼੍ਰੀ ਰਜਿੰਦਰ ਭੰਡਾਰੀ ਜੀ ਜੁਆਇੰਟ ਸੈਕਟਰੀ, ਫਾਈਨੈਂਸ ਸੈਕਟਰੀ ਕਾਮਨੀਸ਼ ਗੁਪਤਾ ਜੀ ਵੀ ਨੇ। ਸਮੇਂ ਦੀ ਘਾਟ ਕਰਕੇ ਅਸੀਂ ਇਹਨਾਂ ਨੂੰ ਸਮੇਂ ਨਹੀਂ ਦੇ ਸਕਦੇ, ਕਿਉਂਕਿ ਸਾਰੇ ਰਵਨੀਤ ਬਿੱਟੂ ਜੀ ਨੇ ਆਪਣੇ ਵਿਚਾਰ ਰੱਖਣੇ ਆ। ਤੇ ਸ਼੍ਰੀ ਰਵਨੀਤ ਬਿੱਟੂ ਜੀ ਮੈਂਬਰ ਪਾਰਲੀਮੈਂਟ ਲੁਧਿਆਣਾ, ਜੋ ਕਿ ਸਾਡੇ ਲੋਕ ਸਭਾ ਵਾਸਤੇ ਕੈਂਡੀਡੇਟ ਨੇ ਦੁਬਾਰਾ। ਸ਼੍ਰੀ ਰਵਨੀਤ ਬਿੱਟੂ ਜੀ।
ਸਾਡੇ ਬਹੁਤ ਹੀ ਰਿਸਪੈਕਟਡ, ਬਹੁਤ ਹੀ ਸੀਨੀਅਰ, ਮੈਂ ਸਮਝਦਾ ਕਾਨੂੰਨ ਦੇ, ਲਾਅ ਦੇ ਵਾਕਫਕਾਰ ਬੈਠੇ ਆ ਤੇ ਜਿਹੜੇ ਸਾਰੇ ਜਿੱਥੇ ਵੀ ਬੇਇਨਸਾਫੀ ਹੁੰਦੀ ਆ, ਉਹਨੂੰ ਇਨਸਾਫ ਦਿਵਾਉਣ ਲਈ ਇਹ ਤੁਸੀਂ ਡਿਗਰੀਆਂ ਲੈ ਕੇ ਸਾਰਾ ਦਿਨ ਉਰੇ ਮਿਹਨਤ ਕਰਦੇ ਹੋ। ਕੋਰਟ ਟੂ ਕੋਰਟ ਮੈਂ ਹੈਰਾਨ ਆ ਵੀ ਨੱਬੇ ਤੋਂ ਉੱਤੇ ਇਸ ਵੇਲੇ ਜੱਜ ਨੇ ਤੇ ਤੁਸੀਂ ਕੋਈ ਪੌੜੀ ਚੜ੍ਹ ਜਾਂਦਾ, ਕੋਈ ਉਤਰ ਜਾਂਦਾ ਤੇ ਸਾਰਾ ਦਿਨ ਇਹੀ ਭੱਜੋ ਭੱਜ। ਕਿਉਂਕਿ ਮੈਂ ਵੀ ਪਿਛਲੇ ਦਿਨਾਂ 'ਚ ਜਦੋਂ ਐਜੀਟੇਸ਼ਨ 'ਚ ਕੁਝ ਮਹੀਨੇ ਪਹਿਲਾਂ ਹੀ ਜਦੋਂ ਉਰੇ ਆਇਆ ਸੀ ਤੇ ਫੇਰ ਵਕੀਲ ਯਾਦ ਆਉਂਦਾ ਵੀ ਸਾਨੂੰ ਬੇਲ ਮਿਲੇਗੀ ਨਹੀਂ ਮਿਲੂਗੀ, ਤੇ ਫਿਰ ਬੰਦਾ ਐਂ ਦੇਖਦਾ ਵਕੀਲ ਦੇ ਮੂੰਹ ਵੱਲ ਵੀ ਕੀ ਕਰ ਰਿਹਾ ਵਕੀਲ ਸਾਹਿਬ, ਨਿਕਲ ਜੂਗਾ ਜਾਂ ਜਾਊਂਗਾ। ਤੇ ਇਸ ਕਰਕੇ ਉਸ ਵੇਲੇ ਮੁੱਲ ਪਤਾ ਲੱਗਦਾ ਵਕੀਲ ਦਾ। ਇੰਨੀ ਸਾਡੇ ਕੇ ਜੀ ਸ਼ਰਮਾ ਜੀ, ਸਾਡੇ ਨੌਜਵਾਨ, ਸਾਡੇ ਬੀਜੇਪੀ ਦੇ ਸਾਡੇ ਪ੍ਰੈਜ਼ੀਡੈਂਟ ਸਾਹਿਬ, ਸਾਡੇ ਬਲਵਿੰਦਰ ਰਾਏ ਜੀ, ਨਵੀਨ ਸ਼ਰਮਾ ਜੀ, ਸਾਡੇ ਚੇਤਨ ਵਰਮਾ ਜੀ, ਸਾਡੇ ਸੰਦੀਪ ਅਰੋੜਾ ਜੀ, ਸਾਡੇ ਪਰਮਿੰਦਰ ਲਾਡੀ ਜੀ, ਰਜਿੰਦਰ ਭੰਡਾਰੀ ਜੀ, ਸਾਡੇ ਪਿਊਸ਼ਕਾ ਜੈਨ ਜੀ, ਸਾਡੇ ਹਰਸ਼ ਸ਼ਰਮਾ ਜੀ ਤੇ ਸਭ ਤੋਂ ਸਾਡੇ ਇਸ ਹਲਕੇ ਦੇ, ਮੈਂ ਇਹਨਾਂ ਨੂੰ ਕਿਉਂਕਿ ਤੁਹਾਡਾ ਪ੍ਰੋਫੈਸ਼ਨ ਆ, ਉਹਦੇ ਲਈ ਵੀ ਇਹਨਾਂ ਨੂੰ ਮੰਨਦਾ, ਤੇ ਮੇਰੇ ਭਾਈ ਇਸ ਹਲਕੇ ਦੇ ਕਾਂਗਰਸ ਜੀ ਉਹਦੇ ਬੀਜੇਪੀ ਦੇ ਜਿਹੜੇ ਜ਼ਿੰਮੇਵਾਰੀ ਉਰੇ ਸਾਂਭ ਰਹੇ, ਜਿਹੜੇ ਤੁਹਾਡੇ ਆਪਣੇ ਨੇ ਤੇ ਜਿਨ੍ਹਾਂ ਨੇ ਬੜਾ ਵੱਡਾ ਨਾਂ ਬਣਾਇਆ। ਮੈਂ ਕਿਤੇ ਜਗਰਾਉਂ ਚਲੇ ਜਾਵਾਂ, ਉੱਥੇ ਵੀ ਕੋਈ ਮਿਲ ਜਾਂਦਾ ਵੀ ਮੈਨੂੰ ਤਾਂ ਜੀ ਵਿਕਰਮ ਸਿੱਧੂ ਸਾਹਿਬ ਨੇ ਭੇਜਿਆ। ਜੇ ਕਿਤੇ ਮੈਂ ਦਾਖੇ ਚਲੇ ਜਾਵਾਂ, ਉੱਥੇ ਵੀ ਮਿਲ ਜਾਂਦੇ ਆ ਜੀ, ਮੈਨੂੰ ਤਾਂ ਵਿਕਰਮ ਸਿੱਧੂ ਨੇ ਮੇਰੀ ਬੇਲ ਕਰਾਈ ਹੈ ਜੀ, ਇਸ ਕਰਕੇ ਮੈਂ ਤੁਹਾਡੀ ਮਦਦ ਕਰੂੰਗਾ। ਇਹਨਾਂ ਨੇ ਕਈ ਹਜ਼ਾਰ ਤਾਂ ਬੇਲਾਂ ਹੀ ਕਰਾਈਆਂ, ਉਹੀ ਇਹਨਾਂ ਦਾ ਵੋਟਰ ਜਿਹੜਾ ਉਹਦਾ ਵੱਡੇ ਨੇ, ਪਰ ਸਭ ਦੀਆਂ ਅੱਖਾਂ ਜਿਹੜੀਆਂ ਇੱਕ ਵੱਲ ਉਹ ਤੁਹਾਨੂੰ ਦੇਖਣ ਨੂੰ ਰੁਕ ਜਾਂਦੀਆਂ। ਤੇ ਮੰਨਣਾ ਪਊ, ਅੱਜ ਜਿੰਨੀਆਂ ਮੈਂ ਦੇਖਿਆ ਮੇਰੀਆਂ ਲਾਇਰ ਭੈਣਾਂ, ਉਹ ਸਾਰੀਆਂ ਆ ਰਹੀਆਂ ਸੀ ਪਿੱਛੋਂ ਕਹਿਣ ਨੂੰ ਵੀ ਅਸੀਂ ਤੁਹਾਡੇ ਬੜੇ ਫੈਨ, ਕਿਉਂਕਿ ਉਸ ਵੇਲੇ ਕੋਈ ਫਿਲਮ ਇੰਡਸਟਰੀ ਖੁਰਮੀ ਸਾਹਿਬ ਕੋਈ ਬਹੁਤ ਜ਼ਿਆਦਾ ਐ ਪੈਸੇ ਨਹੀਂ ਹੁੰਦੇ ਸੀ ਤੇ ਸਾਰੇ ਗਾਣੇ ਵੀ ਉਹੀ ਦਰਖਤ ਦੇ ਪਿੱਛੇ ਇੱਧਰ ਨੂੰ ਚਲੇ ਗਏ, ਇੱਧਰ ਨੂੰ ਚਲੇ ਗਏ, ਉਹੀ ਕੁਝ ਹੁੰਦਾ ਸੀ ਕਿ ਜਿਹੜੇ ਮਹਿੰਗੇ ਸੈੱਟ ਨਹੀਂ ਹੁੰਦੇ ਸੀ ਤੇ ਨਾ ਹੀ ਮੈਂ ਸਮਝਦਾ ਇੰਨੇ ਮਹਿੰਗੇ ਕੈਮਰੇ ਹੁੰਦੇ ਸੀ ਜਿਹੜੇ ਕਿ ਦਿਖਾ ਸਕਣ। ਤੇ ਇਹ ਜਿਹੜੀ ਅਸਲੀ ਖੂਬਸੂਰਤੀ ਜਿਹਨੂੰ ਕਹਿੰਦੇ ਆ ਪ੍ਰਮਾਤਮਾ ਨੇ ਤੁਹਾਨੂੰ ਦਿੱਤੀ, ਇਹ ਸਾਰਾ ਕੁਝ ਯਾਦ ਆਉਂਦੇ ਆ। ਚਾਹੇ ਇਹਨਾਂ ਦੇ ਨਾਲ ਵਰਿੰਦਰ ਵਰਿੰਦਰ ਜੀ ਹੁੰਦੇ ਸੀ ਤੇ ਨਾਲ ਆਪਣੇ ਆ ਪਿੱਛੇ ਹੀ ਡੈਥ ਹੋ ਗਈ, ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਸਪਰੂ ਜੀ ਉਹਨਾਂ ਦਾ ਨਾਮ ਹੈ ਸਤੀਸ਼ ਕੌਰ, ਲੁਧਿਆਣੇ ਹੀ ਸੀ। ਤੇ ਐਸੇ ਲੋਕ ਸੀ ਜਿਹੜੇ ਫਿਲਮ ਇੰਡਸਟਰੀ 'ਚ ਉਦੋਂ ਇੱਕ ਜ਼ਮਾਨਾ ਟੈਰਰਿਜ਼ਮ ਦਾ ਸੀ, ਉਹਦੇ ਵਿੱਚ ਵੀ ਕੋਈ ਪਿਕਚਰਾਂ ਬਣਾਉਣ ਵਾਲੇ ਰੁਕੇ। ਚਲੋ ਮੈਂ ਮੁੱਦੇ ਤੇ ਆਵਾਂ। ਸਾਡੇ ਬਾਰ ਦੇ ਪ੍ਰਧਾਨ, ਸਾਡੇ ਨੌਜਵਾਨ ਸਾਥੀ ਆਪਣੇ ਇੱਕ ਚੇਤਨ ਜੀ, ਚੇਤਨ ਜੀ ਸਾਡੇ ਨੌਜਵਾਨ, ਇਹਨਾਂ ਦੀ ਟੀਮ ਆ, ਮੈਂ ਦੇਖਦਾ ਸਾਰਿਆਂ ਨੂੰ, ਚੇਤਨ ਹੋਣਾਂ ਦੀ, ਇਹਨਾਂ ਨਾਲ ਜਨਰਲ ਸੈਕਟਰੀ, ਫਾਈਨੈਂਸ ਸੈਕਟਰੀ, ਸਾਡੀਆਂ ਭੈਣਾਂ, ਉਹ ਵੀ ਯੰਗ ਟੀਮ ਆ ਚੇਤਨ ਦੀ। ਤੇ ਹਰ ਟਾਈਮ ਇੱਕੋ ਇਹਨਾਂ ਦੀ ਡਿਮਾਂਡ ਸੀ ਵੀ ਸਾਡੇ ਜੀ ਲਿਫਟ ਦੀ ਬੜੀ ਲੋੜ ਹੈ।
ਉਹਦੇ ਲਈ ਮੈਂ ਪੱਚੀ ਲੱਖ ਰੁਪਈਆ ਉਹਦੇ ਲਈ ਦਿੱਤਾ ਸੀ, ਪਰ ਉਹ ਐਮਪੀ ਲੈਂਡ ਦੇ ਵਿੱਚ ਉਹ ਅਸੀਂ ਪਸੰਦ ਵੀ ਕਰ ਲਈਆਂ, ਦੇਖ ਵੀ ਲਈਆਂ ਦੋ ਨੇ, ਉਹ ਉਹਦੇ ਵਿੱਚ ਐਮਪੀ ਲੈਂਡ 'ਚ ਆ ਨਾ ਸਕੀਆਂ, ਜਿਹਦੇ ਕਰਕੇ ਉਹ ਅੱਧਾ ਪੈਸਾ ਲੱਗ ਗਿਆ, ਉਹ ਵੀ ਟਾਈਲਾਂ ਲਈ ਜਾਂ ਕਿਸੇ ਹੋਰ ਕੰਮ ਲਈ। ਪਰ ਮੈਂ ਤੁਹਾਨੂੰ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਿਉਂਕਿ ਜਿਵੇਂ ਵਿਕਰਮ ਸਿੱਧੂ ਹੋਣਾਂ ਨੇ ਕਿਹਾ, ਮੈਂ ਬਿਲਕੁਲ ਪੋਲਿਟਿਕਸ ਦੀ ਲਾਈਨ ਕੋਈ ਟੱਚ ਨਹੀਂ ਕਰਨੀ ਚਾਹੁੰਦਾ। ਸਿਰਫ ਮੈਂ ਇੰਨਾ ਕਹਿਣਾ, ਜਦੋਂ ਮੈਂ ਸਰਦਾਰ ਬੇਅੰਤ ਸਿੰਘ ਦਾ ਪੁੱਤ, ਮੈਂ ਕਾਂਗਰਸ ਪਾਰਟੀ ਦੇ ਵਿੱਚ ਕਦੇ ਮੈਂ ਸੋਚ ਨਹੀਂ ਸਕਦਾ ਸੀ, ਪਰ ਕਰੀਏ ਕੀ, ਜਿਹੜੀ ਗਵਰਨਮੈਂਟ ਆ ਉਹ ਤਾਂ ਮੱਧਿਆ ਪ੍ਰਦੇਸ਼, ਯੂਪੀ, ਬਿਹਾਰ, ਰਾਜਸਥਾਨ ਡਿਸਾਈਡ ਕਰ ਦਿੰਦਾ ਵੀ ਸਰਕਾਰ ਮੋਦੀ ਸਾਹਿਬ ਦੀ ਬਣਨੀ ਹੈ। ਬੀਜੇਪੀ ਉਰੇ ਇਲੈਕਸ਼ਨ ਨਹੀਂ ਲੜਦੀ ਸੀ। ਬੜੇ ਪੰਜਾਬ ਦੇ ਵਿੱਚ ਆਪਾਂ ਕਦੇ ਪਾਰਲੀਮੈਂਟ, ਤੁਸੀਂ ਤਾਂ ਮੇਰੇ ਤੋਂ ਵੱਧ ਜਾਣਦੇ ਹੋ, ਅਕਾਲੀ ਦਲ ਲੜਦਾ ਸੀ, ਢਾਂਡਾ ਸਾਹਿਬ ਹੁਣੀ ਲਾ ਕੇ ਗਏ, ਤੇ ਬੀਜੇਪੀ ਇਲੈਕਸ਼ਨ ਨਹੀਂ ਲੜਦੀ ਸੀ, ਗਵਰਨਮੈਂਟ ਤੇ ਬੀਜੇਪੀ ਦੀ ਬਣਦੀ ਸੀ। ਤੇ ਆਪਾਂ ਉਸ ਗੱਲ ਤੋਂ ਮੈਂ ਦਸ ਸਾਲ ਅਸੀਂ ਬਥੇਰੇ ਨਾਅਰੇ ਲਾਉਣੇ, ਬਥੇਰਾ ਕੁਝ ਕੀਤਾ, ਜ਼ੋਰ ਲਾਇਆ, ਸਵਾ ਸਾਲ ਤਾਂ ਮੈਂ ਕਿਸਾਨਾਂ ਲਈ ਪਿਆ ਰਿਹਾ, ਸੜਕ ਤੇ ਪਿਆ ਰਿਹਾ, ਪਰ ਕੋਈ ਗੱਲ ਪੰਜਾਬ ਦੇ ਲਈ ਕਿਵੇਂ ਕਰੀਏ, ਪੰਜਾਬ 'ਚ ਮੈਟਰੋ ਕਿਵੇਂ ਲਿਆਈਏ, ਪੰਜਾਬ 'ਚ ਉਰੇ ਲੁਧਿਆਣੇ 'ਚ ਪੀਜੀਆਈ ਕਿਵੇਂ ਲੈ ਕੇ ਆਈਏ, ਉਰੇ ਕਿਸ ਤਰੀਕੇ ਨਾਲ ਏਮਸ ਲੈ ਕੇ ਆਈਏ। ਬਾਕੀ ਜਗ੍ਹਾ ਤੁਸੀਂ ਦੇਖਦੇ ਹੋ ਪ੍ਰਾਈਮ ਮਿਨਿਸਟਰ ਸਾਲ 'ਚ ਦੋ ਦੋ ਵਾਰ ਚਲੇ ਜਾਂਦੇ ਆ, ਜਿੱਥੇ ਇੱਕ ਵਾਰ ਪ੍ਰਾਈਮ ਮਿਨਿਸਟਰ ਦਾ ਚੱਕਰ ਲੱਗ ਜੇ ਉਹ ਸ਼ਹਿਰ ਦੀ ਨੁਹਾਰ ਬਦਲ ਜਾਂਦੀ ਹੈ। ਪਰ ਸਾਡੇ ਬੀਜੇਪੀ ਲੜਦੀ ਨਹੀਂ ਸੀ ਤੇ ਅਸੀਂ ਆਪਾਂ ਲੋਕ ਸਾਰੇ ਵੋਟ ਕਾਂਗਰਸ ਨੂੰ ਜਾਂ ਅਕਾਲੀ ਦਲ ਨੂੰ ਪਾਉਂਦੇ ਸੀ। ਤੇ ਮੈਂ ਪਿਛਲੇ ਦੋ ਸਾਲ ਦਾ ਇਹ ਕੋਵਿਡ ਤੋਂ ਬਾਅਦ ਲੱਗਿਆ ਸੀ ਵੀ ਅਸੀਂ ਲੋਕ ਜਿਹੜੇ ਪੰਜਾਬ ਸਾਨੂੰ ਜਾਣਦਾ ਸੀ, ਪੰਜਾਬ ਨੂੰ ਜਾਣਦੇ ਹਾਂ, ਤੁਸੀਂ ਬੀਜੇਪੀ ਵਾਲੇ ਇਲੈਕਸ਼ਨ ਲੜੋ, ਜਦੋਂ ਸਰਕਾਰ ਤੁਹਾਡੀ ਬਣਨੀ ਹੈ, ਤੇ ਸਾਨੂੰ ਕਿਉਂ ਤੁਸੀਂ ਪਰੇ ਰੱਖਿਆ ਹੋਇਆ? ਸਾਡੇ ਪੰਜਾਬ 'ਚ ਕ੍ਰਾਈਸਿਸ ਤੇ ਕ੍ਰਾਈਸਿਸ ਆਈ ਜਾ ਰਹੇ ਆ, ਇੱਧਰ ਸਾਡੇ ਪਾਕਿਸਤਾਨ ਦਾ, ਇੱਧਰਲੇ ਪਾਸੇ ਸਾਡੇ ਐਜੀਟੇਸ਼ਨ ਐਸੇ ਚੱਲ ਪਏ ਜਿਹਦੇ ਨਾਲ ਕੰਧਾਂ ਖੜੀਆਂ ਹੋ ਗਈਆਂ, ਸਾਡੇ ਟਰੈਕ ਭਰੇ ਪਏ ਨੇ, ਸਾਡੀਆਂ ਬੱਸਾਂ, ਟ੍ਰੈਫਿਕ ਸਾਡੀ ਡਿਸਟਰਬ ਆ, ਹਰ ਰੋਜ਼ ਇੱਕ ਦੂਜੇ ਨਾਲ ਫਸਿਆਂ ਦੀਆਂ ਵੀਡੀਓਜ਼ ਆਉਂਦੀਆਂ, ਸਾਰਾ ਚਿੰਤਿਤ ਹੋਈਦਾ। ਤੇ ਚਲੋ ਲੇਟ ਹੋਈ, ਪਰ ਹੋਲੀ ਤੋਂ ਬਾਅਦ ਛੱਬੀ ਤਰੀਕ ਨੂੰ ਉਹਨਾਂ ਨੇ ਡਿਸਾਈਡ ਕੀਤਾ ਵੀ ਅਸੀਂ ਇਕੱਲੇ ਇਲੈਕਸ਼ਨ ਇਸ ਵਾਰ ਬੀਜੇਪੀ ਪਾਰਲੀਮੈਂਟ ਦੀ ਲੜਾਂਗੇ। ਤੇ ਫਿਰ ਉਸ ਤੋਂ ਬਾਅਦ ਇਹ ਫੈਸਲਾ ਹੋਇਆ, ਕਿਉਂਕਿ ਕਾਂਗਰਸ ਪਾਰਟੀ, ਮੈਂ ਮਾੜਾ ਨਹੀਂ ਕਹਿੰਦਾ, ਪਰ ਅੱਜ ਕਾਂਗਰਸ ਪਾਰਟੀ ਇਹ ਹਾਲਾਤ ਹੁੰਦੇ, ਚਿੱਟੀ ਚਾਦਰ ਆ ਉਹਨਾਂ ਦੀ, ਨਾ ਕੋਈ ਪਰਿਵਾਰ ਆ, ਨਾ ਕੋਈ, ਇੱਕ ਮਾਤਾ ਜੀ ਸੀ ਉਹ ਵੀ ਚਲੇ ਗਏ। ਕਿਹਦੇ ਲਈ ਉਹਨਾਂ ਨੇ ਕੁਝ ਕਰਨਾ? ਦੇਸ਼ ਲਈ ਕਰਨਾ। ਤੇ ਮੈਂ ਦਸ ਸਾਲ ਦਾ ਪ੍ਰਭਾਵਿਤ ਹੋ ਕੇ ਆਪਣੇ ਪੰਜਾਬ ਲਈ ਮੈਂ ਤੁਹਾਨੂੰ ਦੁਬਾਰਾ ਕੋਰਟ ਤੇ ਆਵਾਂ, ਮੈਂ ਤੁਹਾਡੇ ਨਾਲ ਗਵਰਨਮੈਂਟ ਤਾਂ ਬੀਜੇਪੀ ਦੀ ਬਣ ਗਈ, ਉਹਨੂੰ ਅੱਜ ਪੰਜ ਅੱਜ ਛੇਵਾਂ ਫੇਜ਼, ਛੇ ਪੰਜਵਾਂ ਫੇਜ਼ ਅੱਜ ਨਿਕਲ ਜਾਏਗਾ ਤੇ ਛੇਵਾਂ ਅੱਗੇ ਆ ਜਾਏਗਾ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਕੋਰਟ 'ਚ ਮੈਂ ਅਗਲੀ ਵਾਰ ਵਿਕਰਮ ਜੀ ਉਦੋਂ ਆਉਂਗਾ ਜਿੱਦਣ ਮੇਰੇ ਨਾਲ ਲਾਅ ਮਿਨਿਸਟਰ ਉਰੇ ਆਉਣਗੇ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਪਹਿਲੇ ਛੇ ਮਹੀਨੇ, ਵਿਦਇਨ ਛੇ ਮੰਥਸ, ਸਰਕਾਰ ਬਣਨ ਤੋਂ ਬਾਅਦ ਉਰੇ ਲਾਅ ਮਿਨਿਸਟਰ ਜਿਹੜੇ ਨੇ ਉਹ ਲੈ ਕੇ ਆਵਾਂਗੇ ਤੇ ਉਰੇ ਬਹਿ ਕੇ ਜੋ ਵੀ ਚੀਜ਼ ਆ ਜ਼ਮੀਨ ਦੀ, ਅਸੀਂ ਕਿਸੇ ਵੀ ਸਕੂਲ ਲਈ ਜ਼ਮੀਨ ਲੈਂਦੇ ਹਾਂ, ਇੱਕ ਰੁਪਏ ਦੀ ਦਿੰਦੇ ਹਾਂ। ਅਸੀਂ ਕਿਸੇ ਕਾਲਜ ਲਈ ਲੈਂਦੇ ਹਾਂ ਤੇ ਇੰਪਰੂਵਮੈਂਟ ਟਰਸਟ ਤੋਂ ਇੱਕ ਰੁਪਏ ਦੀ ਦੇ ਦਿੰਦਾ। ਤੇ ਕੋਰਟ ਲਈ ਲੈਣ ਨੂੰ ਇਹ ਮੈਨੂੰ ਦੁੱਖ ਬੜਾ ਲੱਗਿਆ ਵੀ ਅਸੀਂ ਇਹ ਜਿਹੜੀਆਂ ਡਿਗਰੀਜ਼ ਕਰਾ ਕੇ ਬੱਚਿਆਂ ਨੂੰ ਇੰਨੇ ਇੰਨੇ ਸਾਲ ਲਾ ਕੇ ਲਾਉਣੇ ਆ ਤੇ ਉਹਨਾਂ ਨੂੰ ਇੱਕ ਚੈਂਬਰ ਨਾ ਮਿਲੇ। ਇਹ ਮੈਂ ਤੁਹਾਨੂੰ ਇਹ ਵਾਅਦਾ ਨਹੀਂ, ਇਹ ਕੁਦਰਤੀ ਗੱਲ ਆ, ਨਹੀਂ ਤਾਂ ਮੈਂ ਆਪੋਜੀਸ਼ਨ ਬੇਸ਼ੱਕ ਉਰੇ ਧਰਨੇ ਲਾ ਕੇ ਮੈਂ ਇਕੱਲਾ ਹੀ ਬਹਿ ਜਾਂਦਾ ਤਾਂ ਜ਼ਮੀਨ ਨਹੀਂ ਕਿਤੇ ਜਾ ਸਕਦੀ ਸੀ। ਇਸ ਕਰਕੇ ਇਹਦਾ ਫੈਸਲਾ ਵੀ ਜਿਹੜਾ ਇਹ ਇਹ ਨਹੀਂ ਇਲੈਕਸ਼ਨ ਇਲੈਕਸ਼ਨ ਤਾਂ ਆਪਾਂ ਆਪਾਂ ਕਿਹੜਾ ਕੋਈ ਬਾਹਰ ਲਿਆਂ ਵੀ ਚਲੇ ਜਾਣਾ, ਉਰੇ ਰਹਿਣਾ ਲੁਧਿਆਣੇ 'ਚ। ਬਿਲਕੁਲ ਪਹਿਲਾਂ ਸਭ ਤੋਂ ਪ੍ਰਾਇਓਰਟੀ ਮੰਤਰੀ ਜੀ ਦਾ ਅਲੱਗ ਗੱਲ ਆ, ਉਹਨਾਂ ਤੋਂ ਪੈਸੇ ਜਿਹੜੇ ਲੈਣੇ ਆ ਬਣਾਉਣ ਲਈ ਪਹਿਲਾਂ, ਪਰ ਜਿਹੜਾ ਲੈਣ ਦਾ ਕੰਮ ਆ ਉਹ ਅਸੀਂ ਆਪਣੇ ਆਪ ਬੀਜੇਪੀ ਦੀ ਲੀਡਰਸ਼ਿਪ, ਅਸੀਂ ਆਪਣੇ ਆਪ ਸਾਡੀ ਜ਼ਿੰਮੇਵਾਰੀ ਹੋਏਗੀ, ਚਾਹੇ ਉਹਦੇ ਲਈ ਸਾਨੂੰ ਕੋਈ ਜਦੋਜਹਿਦ ਕਰਨੀ ਪਵੇ, ਚਾਹੇ ਅਸੀਂ ਆਰਾਮ ਨਾਲ ਪੀਸਫੁਲ ਤਰੀਕੇ ਨਾਲ ਕਰੀਏ ਪੂਰਾ। ਜਦੋਂ ਯਾਰ ਕਿਸਾਨਾਂ ਲਈ ਇੱਕ ਸਾਲ ਅਸੀਂ ਸਵਾ ਸਾਲ ਇੱਕ ਜੰਤਰ ਮੰਤਰ ਬਹਿ ਸਕਦਾ ਮੈਂ, ਤੇ ਇੱਥੇ ਲਾ ਕੇ ਬਹਿ ਜਾਂਗੇ, ਕਿਵੇਂ ਨਹੀਂ ਇਹ ਕੰਮ ਹੋਊਗਾ? ਜੇ ਉਰੇ ਦੀ ਸਰਕਾਰ ਆਮ ਆਦਮੀ ਦੀ ਸਰਕਾਰ ਆ, ਕੋਈ ਫਰਕ ਨਹੀਂ। ਤੇ ਜ਼ਮੀਨ ਪਹਿਲਾਂ ਅਲਾਟ ਕਰਾ ਕੇ ਕੋਈ ਨਹੀਂ ਚਾਹੂਗਾ ਵੀ ਨਾ ਕਰੋ। ਇਹ ਗੱਲ ਇਸ਼ੂ ਚੱਕਣ ਦੀ ਲੋੜ ਆ, ਬੈਠਣ ਦੀ ਲੋੜ ਆ। ਤੇ ਜੇ ਆਰਾਮ ਨਾਲ ਹੋਏਗਾ ਉਹ ਵੀ ਠੀਕ ਆ, ਜੇ ਕੋਈ ਐਜੀਟੇਸ਼ਨਲ ਮੂਵਮੈਂਟ ਕਰਨੀ ਪਈ ਉਹ ਵੀ ਮੈਂ ਆਪਣੇ ਆਪ ਕਰੂੰਗਾ, ਮੇਰੀ ਜ਼ਿੰਮੇਵਾਰੀ ਹੋਊਗੀ। ਇਹ ਜਿਹੜੀ ਤੁਸੀਂ ਕਹਿ ਰਹੇ ਹੋ ਜ਼ਮੀਨ ਲੈਣ ਦੀ, ਇਹ ਮੇਰੇ ਤੇ ਭਰੋਸਾ ਰੱਖਿਓ। ਪਰ ਅਖੀਰ 'ਚ ਫੇਰ ਮੈਂ ਇਹ ਗੱਲ ਕਹਿ ਦਵਾਂ ਵੀ ਮੈਂ ਬੜਾ ਸੋਚ ਸਮਝ ਕੇ ਇਹ ਫੈਸਲਾ ਕੀਤਾ ਵੀ ਜੇ ਉਰੇ ਕੁਝ ਲੈ ਕੇ ਆਉਣਾ, ਜੇ ਉਰੇ ਮੈਟਰੋ ਚਲਾਉਣੀ, ਜੇ ਉਰੇ ਆ ਜੇ ਕੁਝ ਪੰਜ ਚੀਜ਼ਾਂ ਆਈਆਂ, ਉਹ ਵੀ ਮੈਂ ਇੱਕ ਲੁਧਿਆਣੇ ਤੇ ਸਰਦਾਰ ਬੇਅੰਤ ਸਿੰਘ ਦੇ ਨਾਂ ਕਰਕੇ ਅਸੀਂ ਲੈ ਆਉਂਦੇ ਸੀ। ਅੱਜ ਐਲੀਵੇਟਰ ਰੋਡ ਬਣੀ ਆ ਸਾਢੇ ਸੱਤ ਸੌ ਕਰੋੜ ਦੀ। ਪੰਜਾਬ ਕੋਲ ਚਾਹੇ ਮੈਨੂੰ ਮੁੱਖ ਮੰਤਰੀ ਬਣਾ ਦਿਓ ਕੱਲ ਨੂੰ, ਚਾਹੇ ਬਣਾ ਦਿਓ ਸਿੱਧੂ ਸਾਹਿਬ ਨੂੰ, ਚਾਹੇ ਬਣਾ ਦਿਓ ਮੈਂ ਤੁਹਾਨੂੰ, ਪੰਜਾਬ ਕੁਝ ਨਹੀਂ ਕਰ ਸਕਦਾ ਕਿਉਂਕਿ ਪੰਜਾਬ ਦੇ ਕੋਲ ਪੈਸੇ ਨਹੀਂ ਗੇ। ਜੇ ਆਪਣੀ ਜੇਬ 'ਚ ਕੋਈ ਪੈਸਾ ਹੋਊਗਾ ਤਦੀ ਆਪਾਂ ਗੱਡੀ 'ਚ ਤੇਲ, ਡੀਜ਼ਲ, ਪੈਟਰੋਲ ਪਾ ਕੇ ਬਾਹਰ ਨਿਕਲਾਂਗੇ। ਜੇ ਆਪਣੇ ਕੋਲ ਕੋਈ ਪੈਸਾ ਹੋਊਗਾ ਤਦੀ ਮਾਰਕੀਟ ਜਾ ਕੇ ਆਪਾਂ ਕੁਝ ਖਰੀਦ ਸਕਾਂਗੇ। ਪੰਜਾਬ ਦੇ ਕੋਲ ਤੁਹਾਨੂੰ ਪਤਾ ਇਸ ਵੇਲੇ ਜੋ ਹਾਲਾਤ ਨੇ ਉਹ ਕਰਜ਼ੇ ਤੋਂ ਸਿਵਾਏ ਕੁਝ ਨਹੀਂ, ਤੁਸੀਂ ਵੀ ਜਾਣਦੇ ਹੋ। ਤੇ ਇਸ ਕਰਕੇ ਜਿੰਨਾ ਚਿਰ ਸੈਂਟਰ 'ਚ ਜਾ ਕੇ ਨਹੀਂ ਬਹਿੰਦੇ, ਐਮਪੀ ਤਾਂ ਤੁਸੀਂ ਮੈਨੂੰ ਕਾਂਗਰਸ 'ਚ ਵੀ ਬਣਾ ਦਿੰਦੇ ਸੀ, ਮੈਂ ਉਹਨੂੰ ਘਰ ਲੈ ਕੇ ਤਨਖਾਹ ਲੈ ਕੇ ਮੈਂ ਉਹਦਾ ਕੀ ਕਰਾਂ?
ਇੱਕ ਹਜ਼ਾਰ ਕਰੋੜ ਆਇਆ ਸੀ ਕੋਲ, ਉਹਦੇ ਨਾਲ ਹੀ ਅੱਜ ਬੜਾ ਕੁਝ ਹੋ ਗਿਆ। ਜੇ ਦਸ ਵੀਹ ਹਜ਼ਾਰ ਰੁਪਏ ਕਰੋੜ ਆ ਜੇ ਤੇ ਮੋਦੀ ਸਾਹਿਬ ਤਾਂ ਇੱਕ ਉਦਘਾਟਨ 'ਚ ਜਾ ਕੇ ਦੇ ਆਉਂਦੇ, ਤੁਸੀਂ ਦੇਖ ਲਓ। ਜਿਹੜੀ ਅੱਜ ਗੱਲ ਕੀਤੀ, ਮੈਂ ਇੱਕ ਗੱਲ ਦੇ ਕੇ ਮੈਂ ਤੁਸੀਂ ਤੁਹਾਡਾ ਸਮਾਂ ਹੈ, ਮੈਂ ਪਰਸੋਂ ਗਾਲਬ ਪਿੰਡ ਚਲਾ ਗਿਆ। ਗਾਲਬ ਜਿੱਥੋਂ ਦੇ ਐਮਪੀ ਸਾਹਿਬ ਰਹੇ ਨੇ ਪਹਿਲਾਂ। ਮੈਂ ਗਾਲਬ ਪਿੰਡ ਗਿਆ ਤੇ ਮੈਨੂੰ ਉੱਥੇ ਸਰਦਾਰ ਪੰਜਾਬੀ ਟਰੱਕਾਂ ਵਾਲੇ, ਉਹਨਾਂ ਦੇ ਵੱਡਾ ਪੰਜ ਟਰੱਕ ਸੀ, ਇੱਕ ਦੇ ਇੱਕ ਕੋਲ ਦੋ ਟਰੱਕ ਸੀ। ਉਹ ਮੈਂ ਉੱਥੇ ਬੀਜੇਪੀ ਦੀ ਵੋਟ, ਕਹਿੰਦੇ ਜੀ ਅਸੀਂ ਤਾਂ ਆਈ ਤਾਂ ਆਏ, ਅਸੀਂ ਤਾਂ ਬੀਜੇਪੀ ਨੂੰ ਵੋਟ ਪਾਵਾਂਗੇ। ਐਜੀਟੇਸ਼ਨ ਦੀ ਗੱਲ ਛੱਡੋ, ਇਹ ਤਾਂ ਬਾਹਰ ਜਿਹੜੇ ਕਰਦੇ ਆ ਕਰਦੇ ਆ। ਪਰ ਮੈਂ ਕਿਹਾ ਜੀ ਤੁਸੀਂ ਕਿਉਂ ਵੋਟ ਪਾਓਗੇ, ਤੁਸੀਂ ਤਾਂ ਪਿੰਡਾਂ ਵਾਲੇ ਹੋ, ਤੁਹਾਨੂੰ ਕੀ? ਉਹ ਕਹਿੰਦੇ ਜੀ ਅਸੀਂ ਵੋਟ ਪਾਉਣੀ ਹੈ ਯੋਗੀ ਜੀ ਦੇ ਨਾਂ ਤੇ। ਮੈਂ ਕਿਹਾ ਯੋਗੀ ਜੀ ਦੇ ਨਾਂ ਤੇ ਕਿਉਂ, ਤੁਹਾਡਾ ਕੀ ਮਤਲਬ ਆ? ਕਹਿੰਦੇ ਜੀ ਅਸੀਂ ਆ ਸਾਰੇ ਪਿੰਡਾਂ ਦੇ ਟਰੱਕ ਡਰਾਈਵਰ, ਡਰਾਈਵਰ ਦੇ ਨਾਲ ਮਾਲਕ। ਟਿੱਲੂ ਜੀ ਤੁਹਾਨੂੰ ਤਾਂ ਪਤਾ ਹੈ ਗੱਲ ਦਾ। ਉਹਨਾਂ ਨੂੰ ਮੈਂ ਪੁੱਛਿਆ ਵੀ ਤੁਸੀਂ, ਕਹਿੰਦੇ ਜੀ ਅਸੀਂ ਟਰੱਕ ਸਭ ਤੋਂ ਵੱਡਾ ਸਟੇਟ ਹੈ ਯੂਪੀ, ਉਹਦੇ ਵਿੱਚੋਂ ਲੰਘਣਾ। ਪਹਿਲਾਂ ਜਾਂਦੇ ਸੀ ਹਰ ਟਰੱਕ ਵਾਲਾ ਕੋਈ ਡੀਟੀਓ ਖੜਾ ਹੁੰਦਾ ਸੀ, ਉਹਨੂੰ ਪਹਿਲਾਂ ਪੱਕੇ ਫਿਕਸ ਪੈਸੇ ਦੇਣੇ ਪੈਂਦੇ ਸੀ, ਆਰਟੀਓ ਖੜਾ ਹੁੰਦਾ ਸੀ ਉਹਨੂੰ ਦੇਣੇ ਹੁੰਦੇ ਸੀ, ਪੁਲਿਸ ਵਾਲਾ ਖੜਾ ਹੁੰਦਾ ਸੀ ਉਹਨੂੰ ਦੇਣੇ ਪੈਂਦੇ ਸੀ। ਉਸ ਤੋਂ ਬਾਅਦ ਮਾਫੀਆ ਸੀ ਜਿਹੜਾ ਮਾਫੀਆ ਡੌਨ ਉੱਥੇ ਸੀ, ਉਹ ਕਹਿੰਦੇ ਆਪਣਾ ਹਿੱਸਾ ਅਲੱਗ ਲੈ ਲੈਂਦੇ ਸੀ। ਇਸ ਤਰੀਕੇ ਨਾਲ ਸਾਨੂੰ ਤੇ ਰਾਤ ਨੂੰ ਅਸੀਂ ਇਕੱਠੇ ਪੰਜਾਹ ਪੰਜਾਹ ਟਰੱਕ ਇਕੱਠੇ ਕਰਕੇ ਕੱਢਦੇ ਸੀ ਵੀ ਸਾਡਾ ਕੋਈ ਲੁੱਟਣ ਵਾਲਾ ਲੁਟੇਰੇ ਸਮਾਨ। ਤੇ ਮੈਂ ਕਿਹਾ ਅੱਛਾ, ਹੋਰ ਹੋਰ ਕਹਿੰਦੇ ਜੀ ਸੜਕਾਂ ਇਸ ਤਰੀਕੇ ਦੀਆਂ ਬਣੀਆਂ ਨੇ, ਅੱਗੇ ਸਾਡੇ ਟਰੱਕ ਦੇ ਟਾਇਰ ਫਟ ਜਾਂਦੇ ਸੀ, ਇੱਕ ਇੱਕ ਟਾਇਰ ਸਾਨੂੰ ਪੰਜਾਹ ਪੰਜਾਹ ਹਜ਼ਾਰ ਦੇ ਜੋੜਾ ਆਏ, ਉਹ ਫਟਦੇ ਸੀ, ਘਸਦੇ ਸੀ। ਜਿੱਦਣ ਦਾ ਯੋਗੀ ਆ ਸਾਨੂੰ ਨਾ ਕੋਈ ਮਹਿਕਮਾ ਸਰਕਾਰ ਦਾ, ਨਾ ਕੋਈ ਮਾਫੀਆ। ਜਿਹੜੇ ਚਾਰ ਗੇੜੇ ਲਾਉਂਦੇ ਸੀ ਅਸੀਂ, ਅੱਜ ਉਹ ਸਾਡੇ ਗੇੜੇ ਵੱਧ ਗਏ, ਪੰਜਾਹ ਹਜ਼ਾਰ ਸਾਨੂੰ ਹੋਰ ਪ੍ਰੋਫਿਟ। ਤੇ ਜਿਹੜੇ ਸਾਡੇ ਟਾਇਰ ਫਟਦੇ ਸੀ, ਸਾਡਾ ਇੰਜਣ ਖਰਾਬ ਹੁੰਦਾ ਸੀ, ਅੱਜ ਪੰਜਾਹ ਹਜ਼ਾਰ ਉਹ ਚੋਂ ਲੱਖ ਲੱਖ ਰੁਪਈਆ ਕਹਿੰਦੇ ਇੱਕ ਟਰੱਕ ਮਗਰ ਸਾਨੂੰ ਕਮਾਈ ਹੋਣ ਲੱਗ। ਇਹ ਇਹ ਇੰਪੈਕਟ ਆ ਚੰਗੇ ਬੰਦੇ ਦਾ। ਤੇ ਇਸ ਕਰਕੇ ਬੀਜੇਪੀ ਦੀ ਗੱਲ ਕੀ ਆ, ਮੋਦੀ ਸਾਹਿਬ ਜਿਹੜੇ ਆ, ਮੈਂ ਦੇਖਿਆ ਜਿਵੇਂ ਹੁਣ ਤੁਸੀਂ ਸਾਰੇ ਬੈਠੇ ਹੋ, ਮੋਦੀ ਸਾਹਿਬ ਐਮਪੀ ਆਪਣੇ ਐ ਬਿਠਾ ਲੈਂਦੇ, ਸਾਡੇ ਤਾਂ ਕੋਈ ਪੁੱਛਦਾ ਹੀ ਨਹੀਂ। ਮੈਂ ਦਸ ਸਾਲ ਰਿਹਾ, ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਬਿੱਟੂ ਤੁਸੀਂ ਲੁਧਿਆਣੇ 'ਚ ਕੀ ਕੀਤਾ ਜਾਂ ਕੀ ਕਰਨਾ ਚਾਹੀਦਾ। ਉਹ ਕਹਿੰਦੇ ਆ ਵੀ ਆਹ ਸੈਂਟਰ ਦੀ ਸਕੀਮ ਆਯੁਸ਼ਮਾਨ, ਇਹਦੇ ਵਿੱਚ ਪੰਜ ਲੱਖ ਦਾ ਤੁਹਾਡਾ ਇਲਾਜ ਹੋਣਾ ਸਾਰੇ ਸਿਹਤ ਦਾ, ਤੁਹਾਡੇ ਕਿੰਨੇ ਬਣੇ ਕਾਰਡ, ਉਹਨਾਂ ਕੋਲ ਡਾਟਾ ਹੁੰਦਾ ਵੀ ਅੱਜ ਤੱਕ ਇੰਨੇ ਬੰਦੇ ਤੁਹਾਡੇ ਰਹਿੰਦੇ ਆ, ਤੁਸੀਂ ਕਿਉਂ ਨਹੀਂ ਇਹ ਕਾਰਡ ਬਣਾਏ ਸਾਰੇ। ਜੇ ਕਿਸੇ ਨੂੰ ਮਿਲਣਾ ਹੈ, ਲੱਖਪਤੀ ਦੀਦੀ ਬਣਾਉਣੀ ਹੈ, ਤਿੰਨ ਕਰੋੜ ਉਹਨਾਂ ਨੇ ਟੀਚਾ ਰੱਖਿਆ ਵੀ ਤੇਰੇ ਏਰੀਏ 'ਚ ਕਿਉਂ ਨਹੀਂ ਬਣਿਆ। ਮਤਲਬ ਇਸ ਤਰੀਕੇ ਦੀ ਮੋਨੀਟਰਿੰਗ ਹੁੰਦੀ ਹੈ।
ਕੋਈ ਇਹ ਕੋਈ ਧਰਮ ਦੇ ਨਾਂ ਤੇ ਨਹੀਂ, ਓਨਾ ਹੀ ਹਿੰਦੂ, ਓਨਾ ਹੀ ਸਿੱਖ। ਕਰਤਾਰਪੁਰ ਸਾਹਿਬ ਕੋਰੀਡੋਰ ਬਣਿਆ, ਚਾਰ ਸਾਹਿਬਜ਼ਾਦਿਆਂ ਦੇ ਵੀਰ ਬਾਲ ਦਿਵਸ ਰੱਖਿਆ। ਆਪਾਂ ਰਾਮ ਮੰਦਿਰ ਦੀ ਗੱਲ ਕਰਦੇ ਹਾਂ, ਇਹ ਹਰ ਲਈ ਬਰਾਬਰ ਤਾਂ ਹੈ ਨਹੀਂ। ਮੈਂ ਕਦੇ ਵੀ ਆਹ ਜਿਹੜਾ ਫੁੱਲ ਆ, ਇਹ ਐਵੇਂ ਇੰਨਾ ਸੌਖਾ ਨਹੀਂ ਹੁੰਦਾ ਕੋਈ ਆਪਣਾ ਚਿੰਨ੍ਹ ਆਪਣਾ ਬਦਲ ਨਹੀਂ। ਤੇ ਮੇਰੇ ਦਾਦਾ ਜੀ ਤੇ ਟੁਕੜੇ ਟੁਕੜੇ ਹੋਏ ਸੀ ਪੰਜਾਬ ਲਈ। ਤੇ ਜੇ ਕੁਝ ਦਿਖਦਾ ਏ, ਜੇ ਕੁਝ ਕਰਨਾ ਏ, ਹੁਣ ਕੋਈ ਪ੍ਰਧਾਨ ਇੱਥੇ ਦਾ ਬਣਦਾ ਬਾਹਰ ਦਾ, ਉਹਦੇ ਕੋਲ ਟਾਈਮ ਹੁੰਦਾ ਵੀ ਆਹ ਟਾਈਮ ਹੈ, ਇਹਦੇ ਵਿੱਚ ਮੈਂ ਕੁਝ ਕਰ ਜਾਵਾਂ। ਇਹੀ ਮਕਸਦ ਆ। ਮੇਰੇ ਦਸ ਸਾਲ ਮੈਂ ਦੇਖਿਆ ਵੀ ਮੈਂ ਕੀ ਕੀਤਾ, ਤੇ ਅੱਗੇ ਪੰਜ ਨੇ ਜਿਹੜੇ ਸਾਨੂੰ ਜੇ ਪੰਜਾਬ ਨੂੰ ਉਹ ਵੀ ਨਾ ਮਿਲੇ। ਇਹ ਛੱਡੋ ਵੀ ਕੋਈ ਤੁਸੀਂ ਕਾਂਗਰਸ ਨਾਲ ਹੋ, ਕੋਈ ਆਮ ਆਦਮੀ ਨਾਲ ਹੋ, ਹੈਗੇ, ਪਰ ਇਸ ਵਾਰ ਜਿਹੜੇ ਦਸ ਨੇ, ਆਪਾਂ ਪੰਜ ਤਾਂ ਕਲੀਅਰ ਮੋਦੀ ਸਾਹਿਬ ਨੂੰ ਮਿਲਣੇ ਆ। ਮੈਨੂੰ ਇੱਕ ਕਹਿੰਦਾ ਕੋਈ, ਜਦੋਂ ਜੁਆਇਨਿੰਗ ਦੀ ਗੱਲ ਚੱਲ ਰਹੀ ਸੀ, ਉਹ ਕਹਿੰਦਾ ਜੀ ਇੱਕ ਤੋਂ ਲੈ ਕੇ ਆ ਸੌ ਤੱਕ ਤੁਹਾਡੇ ਮੂਹਰੇ ਲਿਖਿਆ, ਮੋਦੀ ਸਾਹਿਬ ਚੱਲ ਕੇ ਇੱਕ ਤੋਂ ਪੰਜਾਹ ਤੱਕ ਪਹੁੰਚ ਗਏ ਨੇ। ਕੋਈ ਵੀ ਪ੍ਰੋਜੈਕਟ, ਕੋਈ ਵੀ ਸੋਚ, ਹੁਣ ਤਾਂ ਉਹਨਾਂ ਨੇ ਪੰਜਾਹ ਤੋਂ ਸੌ ਤੱਕ ਪਹੁੰਚਣਾ ਹੈ। ਜੇ ਤੁਸੀਂ ਫੇਰ ਨਵੇਂ ਤੋਂ ਸ਼ੁਰੂ ਕਰੋਗੇ, ਕੋਈ ਨਵੀਂ, ਉਹ ਫੇਰ ਇੱਕ ਤੋਂ ਸ਼ੁਰੂ ਕਰੂਗਾ। ਇਸ ਕਰਕੇ ਇਹ ਜਿਹੜਾ ਪੰਜਾਹ ਤੇ ਪਹੁੰਚ ਗਿਆ, ਇਹਨੂੰ ਪੰਜਾਹ ਤੋਂ ਸੌ ਤੇ ਲਿਜਾਣਾ ਸੌਖਾ ਜਾਂ ਦੁਬਾਰਾ ਸ਼ੁਰੂ ਕਰਨਾ? ਤੇ ਮੈਂ ਕਿਹਾ ਬਿਲਕੁਲ ਗੱਲ ਇਹ ਤੁਹਾਡੀ ਠੀਕ ਹੈ ਵੀ ਤੁਸੀਂ ਤਾਂ ਸਭ ਕੁਝ ਬਣਿਆ ਪਿਆ ਹੈ, ਲੁਧਿਆਣੇ ਜਾ ਕੇ ਇਹਨੂੰ ਇੰਪਲੀਮੈਂਟ ਕਰ ਲਓ। ਇਹ ਇਸ ਕਰਕੇ ਸਪੈਸ਼ਲ ਉਹਨਾਂ ਦਾ ਧਿਆਨ ਵੀ ਹੈ। ਜੇ ਉਹ ਫਿਰੋਜ਼ਪੁਰ ਪਹੁੰਚ ਜਾਂਦੇ ਉਦਣ ਜਿੱਦਣ ਰੋਕਿਆ ਗਿਆ, ਉਸ ਵੇਲੇ ਚੰਨੀ ਸਾਹਿਬ ਉਹ ਵੀਹ ਬੰਦੇ ਪੂਰੇ ਕਰਤੇ। ਪ੍ਰਾਈਮ ਮਿਨਿਸਟਰ ਇੱਕ ਆਪਣਾ ਪਲੇਨ, ਕਿਉਂਕਿ ਬਹੁਤ ਭੀੜ ਹੈ, ਤੂਫਾਨ ਵੀ ਆ ਗਿਆ, ਹੈਲੀਕਾਪਟਰ ਵੀ ਨਹੀਂ ਉੱਡ ਸਕਦੇ, ਗੱਡੀ 'ਚ ਚੱਲੇ ਸਭ। ਉਹਨਾਂ ਨੇ ਸਾਰਾ ਪੰਜਾਬ ਦਾ ਕਰਜ਼ਾ ਮਾਫ ਕਰਨਾ ਸੀ, ਸਾਰਾ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਸੀ। ਜਿਵੇਂ ਹਿਲ ਸਟੇਟਸ ਨੂੰ ਟੈਕਸ ਹੌਲੀਡੇ ਆ, ਆਪਾਂ ਚਲੇ ਜਾਓ ਬੱਦੀ, ਕਾਲੇ ਅੰਬ ਚਲੇ ਜਾਓ, ਉੱਤਰਾਖੰਡ ਚਲੇ ਜਾਓ, ਉਸੇ ਲਈ ਪੰਜਾਬ ਸਾਰੀ ਇੰਡਸਟਰੀ ਨੂੰ ਉਹ ਕਰਨ ਆਏ ਸੀ। ਆ ਸਟੀਲ ਹੱਬ ਆਫ ਇੰਡੀਆ ਨੂੰ ਬਣਾਉਣ ਆਏ ਸੀ, ਇਹਦਾ ਗੋਬਿੰਦਗੜ੍ਹ ਤੇ ਲੁਧਿਆਣਾ, IT hub Mohali ਬਣਾਉਣਾ ਸੀ। ਉਹ ਸਾਰੇ ਸੁਪਨੇ ਆ ਜਿਹੜੇ ਉਹ ਵੀਹ ਬੰਦਿਆਂ ਨੇ ਰੋਕ ਕੇ ਉਹ ਖਰਾਬ ਕਰਤੇ। ਤੇ ਹੁਣ ਸਾਰੀਆਂ ਕਮਿਟਮੈਂਟਸ ਜੁਆਇਨ ਕਰਨ ਤੋਂ ਪਹਿਲਾਂ ਅਸੀਂ ਕੱਲੀ ਕੱਲੀ ਗੱਲ ਕੀਤੀ ਵੀ ਅਸੀਂ ਪੰਜਾਬ ਨੂੰ ਜਾਣਦੇ ਹਾਂ ਜੀ, ਪੰਜਾਬ ਸਾਨੂੰ ਜਾਣਦਾ। ਤੁਸੀਂ ਸਾਡੇ ਤੇ ਜ਼ਿੰਮੇਵਾਰੀਆਂ ਛੱਡੋ, ਅਸੀਂ ਆਪਣੇ ਆਪ, ਤੁਸੀਂ ਸਿਰਫ ਰੈੱਡ ਕਾਰਪੇਟ ਵਿਛਾ ਕੇ ਰੱਖਿਓ, ਚਾਹੇ ਕਿਸਾਨ, ਮਜ਼ਦੂਰ, ਇੰਡਸਟਰੀ, ਸਾਰੇ ਤੁਹਾਡੇ ਕੋਲ ਲੈ ਕੇ ਆਵਾਂਗੇ। ਤੇ ਤੁਹਾਡੇ ਕੋਲੋਂ ਮੈਂ ਜ਼ਿੰਮੇਵਾਰੀ ਨਾਲ ਇਹ ਕਹਿੰਦਾ ਵੀ ਭੰਗੜੇ ਪਾਉਂਦੇ ਵਾਪਸ ਆਉਣਗੇ। ਗੱਲ ਹੀ ਕੁਛ ਨਹੀਂ, ਕਿਉਂਕਿ ਉਹਨਾਂ ਕੋਲ ਕਮੀ ਥੋੜੀ ਹੈ। ਉਹ ਕਿਹੜਾ ਪੰਜਾਬ ਦੇ ਸਰਕਾਰ ਵਾਲੀ ਹੈ ਹੀ ਕੁਛ ਨਹੀਂ ਦੇਣ ਨੂੰ। ਤੇ ਮੈਂ ਜ਼ਿਆਦਾ ਗੱਲਾਂ ਕਰ ਗਿਆ, ਮੈਂ ਮਾਫੀ ਚਾਹੁੰਦਾ, ਕਿਉਂਕਿ ਤੁਸੀਂ ਸਾਰਾ ਬੜੇ ਧਿਆਨ ਨਾਲ ਸੁਣ ਰਹੇ ਸੀ ਤੇ ਮਨ ਕਰਦਾ ਜਦੋਂ ਕਿ ਤੁਸੀਂ ਬਹੁਤ, ਜਿਵੇਂ ਕਿਹਾ ਵੀ ਸਾਰੇ ਲੁਧਿਆਣੇ ਪਰ ਇੱਕ ਗੱਲ ਮੈਂ ਪਾਰਟੀ ਦੀ, ਸਿੱਧੂ ਸਾਹਿਬ ਨੇ ਅਜੇ ਇਸ਼ਾਰੇ 'ਚ ਕਿਹਾ ਵੀ ਕਰਨੀ ਨਹੀਂ, ਪਰ ਮੇਰੇ ਤੋਂ ਰਹਿ ਨਹੀਂ ਹੁੰਦੇ। ਤੁਸੀਂ ਦੇਖੋ, ਹੁਣ ਆਪਾਂ ਨੂੰ ਇਹ ਗੁੰਮਰਾਹ ਕਰਨ ਵਾਲੀ ਗੱਲ ਨਹੀਂ। ਤੁਸੀਂ ਮੈਨੂੰ ਦੱਸੋ, ਪੰਜਾਬ ਦੀ ਕੈਪੀਟਲ ਕਿਹੜੀ ਹੈ? ਕਿਹੜੀ ਹੈ ਜੀ ਪੰਜਾਬ ਦੀ ਰਾਜਧਾਨੀ? ਚੰਡੀਗੜ੍ਹ। ਤੁਸੀਂ ਸਾਰੇ ਮਨੀਸ਼ ਤਿਵਾੜੀ ਜੀ ਨੂੰ ਜਾਣਦੇ ਹੋ, ਉਰੇ ਐਮਪੀ ਰਹੇ ਆ। ਉਹ ਜਾ ਕੇ ਉੱਥੇ ਇੱਕ ਪਾਸੇ ਕੇਜਰੀਵਾਲ ਸਾਹਿਬ ਦਾ ਝਾੜੂ ਪਾਇਆ ਹੋਇਆ, ਇੱਕ ਪਾਸੇ ਪੰਜਾ ਪਾਇਆ ਹੋਇਆ। ਉੱਥੇ ਉਹ ਕਹਿੰਦੇ ਆ ਕੇਜਰੀਵਾਲ ਸਾਹਿਬ ਜਿੰਦਾਬਾਦ, ਤੇ ਜਿਹੜੇ ਆਮ ਆਦਮੀ ਵਾਲੇ ਆ ਉਹ ਕਹਿੰਦੇ ਸੋਨੀਆ ਗਾਂਧੀ ਜਿੰਦਾਬਾਦ। ਦੇਸ਼ ਦੀ ਕੈਪੀਟਲ ਕਿਹੜੀ ਹੈ? ਗੁਰਮੀਤ ਜੀ ਦੱਸੋ, ਦੇਸ਼ ਦੀ ਰਾਜਧਾਨੀ ਦਿੱਲੀ। ਦਿੱਲੀ ਤੁਸੀਂ ਹੈਰਾਨ ਹੋ ਜਾਓਗੇ, ਮੈਂ ਸੀਟਾਂ ਕੱਢ ਰਿਹਾ ਸੀ, ਪੰਜਾ ਝਾੜੂ ਤਾਂ ਪਾਇਆ ਹੀ ਹੋਇਆ। ਜਿੱਥੇ ਰਾਹੁਲ ਗਾਂਧੀ ਰਹਿੰਦੇ ਆ, ਉਹ ਏਰੀਆ ਜਿੱਥੇ ਰਾਹੁਲ ਗਾਂਧੀ ਰਹਿੰਦੇ ਆ, ਉਹ ਐਮਪੀ ਦੀ ਸੀਟ ਜਿਹੜੇ ਤਿੰਨ ਤਿੰਨ ਡਿਵਾਈਡ ਹੋਇਆ ਨਾ ਸੀਟਾਂ, ਉਹ ਰਾਹੁਲ ਗਾਂਧੀ ਵਾਲੀ ਸੀਟ ਆ ਜਿਹੜੀ ਉਹ ਆਮ ਆਦਮੀ ਦੇ ਕੋਟੇ 'ਚ ਗਈ ਹੈ। ਉਹ ਆਮ ਆਦਮੀ ਦਾ ਕੈਂਡੀਡੇਟ ਲੜ ਰਿਹਾ, ਉੱਥੇ ਪੰਜਾ ਹੈ ਨਹੀਂ। ਰਾਹੁਲ ਗਾਂਧੀ ਨੇ ਆਪ ਜਿਹੜੀ ਵੋਟ ਆ ਉੱਥੇ ਝਾੜੂ ਨੂੰ ਪਾਉਣੀ ਹੈ। ਤੇ ਜਿੱਥੇ ਕੇਜਰੀਵਾਲ ਸਾਹਿਬ ਰਹਿੰਦੇ ਆ ਉੱਥੇ ਕਾਂਗਰਸ ਨੂੰ ਮਿਲੀ ਹੈ ਟਿਕਟ, ਉੱਥੇ ਝਾੜੂ ਹੈ ਨਹੀਂ, ਪੰਜਾ ਹੈ। ਕੇਜਰੀਵਾਲ ਸਾਹਿਬ ਨੇ ਆਪ ਵੋਟ ਆ ਜਿਹੜੀ ਉਹ ਪੰਜੇ ਤੇ ਮੋਹਰ ਲਾਉਣੀ ਹੈ। ਤੇ ਜਦੋਂ ਉਹ ਚੰਡੀਗੜ੍ਹ ਤੋਂ ਖਰੜ ਪਹੁੰਚਦੇ ਆ, ਇਧਰੋਂ ਰਾਜਪੁਰੇ ਟੱਪਦੇ ਆ, ਉਧਰੋਂ ਦੋਨੋਂ ਜਾਣੇ, ਕੇਜਰੀਵਾਲ ਕਹਿੰਦਾ ਸੋਨੀਆ ਗਾਂਧੀ ਮੁਰਦਾਬਾਦ, ਤੇ ਇੱਧਰ ਆ ਕੇ ਇਹ ਕਹਿੰਦੇ ਆ ਸੋਨੀਆ ਗਾਂਧੀ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ। ਦੱਸੋ ਤੁਸੀਂ ਵੀ ਪੰਦਰਾਂ ਨੇ, ਮੈਨੂੰ ਤਾਂ ਲੱਗਦਾ ਵੀ ਉਹ ਇੰਨੇ ਕੁ ਪਰਨੇ ਪਾਏ ਹੁੰਦੇ ਆ ਪਟਕੇ, ਪੰਦਰਾਂ ਵੀਹ ਨੇ, ਗਲਾ ਹੀ ਨਾ ਘੁੱਟਿਆ ਜਾਵੇ ਕਿਤੇ ਕੈਂਡੀਡੇਟਾਂ ਨਾਲ। ਮੈਨੂੰ ਕਈ ਵਾਰ ਇਹ ਲੱਗਦਾ ਕੋਈ ਦਾਤੀ ਪਾਈ ਫਿਰਦਾ, ਕੋਈ ਨਾਲ ਕੁਝ ਕੁਝ ਵੀ। ਤੇ ਹੁਣ ਅਖੀਰ ਇਸ ਵਾਰ ਫੈਸਲਾ ਦੁਨੀਆ 'ਚ ਦੁਨੀਆ 'ਚ ਨਵਾਂ ਜੀ ਟਰੰਪ ਵਰਗਾ ਜਦੋਂ ਰਾਸ਼ਟਰਪਤੀ ਸੀ, ਮੋਦੀ ਸਾਹਿਬ ਬੋਲ ਰਹੇ ਹੁੰਦੇ ਆ ਤੇ ਉਹ ਬੈਠਾ ਥੱਲੇ ਤਾੜੀਆਂ ਮਾਰ ਰਿਹਾ। ਪਾਵਰ ਹੀ ਨਾ, ਯੂਕਰੇਨ ਰਸ਼ੀਆ ਦੀ ਲੜਾਈ ਲੱਗੀ ਵੀ ਮੇਰੇ ਹਿੰਦੁਸਤਾਨੀ ਇੱਥੇ ਫਸੇ ਨੇ, ਮੈਂ ਕੱਢਣੇ। ਅਸੀਂ ਤਾਂ ਪਾਰਲੀਮੈਂਟ 'ਚ ਰੋਜ਼ ਬੈਠੇ ਦੇਖਦੇ ਸੀ, ਉਹ ਸਾਡੇ ਮੂਹਰੇ ਅਧੀਰ ਰੰਜਨ ਚੌਧਰੀ ਸਾਡਾ ਲੀਡਰ ਬਣਾਇਆ ਹੁੰਦਾ ਸੀ। ਉਹ ਥਾਂ ਦੀ ਜਗ੍ਹਾ ਥੀ ਕਹਿ ਦਿੰਦਾ, ਥੀ ਦੀ ਜਗ੍ਹਾ ਥਾਂ ਕਹਿ ਦਿੰਦਾ। ਅਸੀਂ ਆਪਾਂ ਤਾਂ ਲੁਧਿਆਣੇ ਰਹਿਣਾ ਹੈ ਤੇ ਬਾਕੀ ਮੇਰੇ ਤੋਂ ਵੱਧ ਤੁਹਾਨੂੰ ਪਤਾ ਹੁੰਦਾ ਗੱਲ, ਇੱਕ ਇੱਕ ਚੀਜ਼। ਜਿੰਨਾ ਤੁਸੀਂ ਵਿਲੇਜ ਕਰਦੇ ਹੋ ਵਿਸ਼ਲੇਸ਼ਣ, ਜਿੰਨਾ ਚੀਰ ਫਾੜ ਤੁਸੀਂ ਉਰੇ ਬਹਿ ਕੇ ਡਿਸਕਸ਼ਨ ਹੁੰਦੀ, ਉਹ ਸਾਨੂੰ ਵੀ ਇੰਨੀਆਂ ਗੱਲਾਂ ਨਹੀਂ ਪਤਾ ਹੁੰਦੀਆਂ। ਪਰ ਮੈਂ ਇੱਕ ਗੱਲ ਕਹਿ ਦਿੰਦਾ ਕਿ ਮੈਂ ਹਮੇਸ਼ਾ ਤੁਸੀਂ ਕਾਨੂੰਨ ਦੇ ਚ, ਮੈਂ ਅੱਜ ਤੱਕ ਮੈਂ ਇਹ ਬੜਾ ਆਪਣੇ ਆਪ ਤੇ ਮੈਨੂੰ ਫਕਰ ਆ ਇਸ ਗੱਲ ਦਾ ਵੀ ਮੈਂ ਅੱਜ ਤੱਕ ਕੋਈ ਵੀ, ਮੈਂ ਆਪਣੇ ਦਾਦਾ ਜੀ ਦੀ ਚਿੱਟੀ ਪੱਗ ਨੂੰ ਕੋਈ ਕਰਪਸ਼ਨ ਦਾ, ਕੋਈ ਮੈਂ ਕਿਸੇ ਦੇ ਝੂਠੇ ਕੇਸ ਕਦੇ ਤੁਹਾਡੇ ਕੋਲ ਆਇਆ ਹੋਵੇ ਬਿੱਟੂ ਨੇ ਆਹ ਕਰ, ਬਿੱਟੂ ਨੇ ਕਿਸੇ ਦਾ ਘਰ ਦੱਬ ਲਿਆ, ਮੈਂ ਕਿਸੇ ਦਾ ਕਦੇ ਵੀ ਨਾ। ਮੈਂ ਜੇ, ਜੇ ਮੈਂ ਕਾਰੋਬਾਰ ਬਿਜ਼ਨਸ ਕਰਨੀ ਆ, ਪੋਲਿਟਿਕਸ ਛੱਡ ਦੋ, ਕੋਈ ਮਜਬੂਰੀ ਥੋੜੀ ਆ। ਕਾਰੋਬਾਰ ਕਰੋ, ਬਿਜ਼ਨਸ ਕਰਦੇ ਆ ਲੋਕ, ਤੁਸੀਂ ਤਰੱਕੀਆਂ ਕਰੋ, ਜਿੰਨੀਆਂ ਮਰਜ਼ੀ ਕਰੋ। ਪਰ ਜੇ ਇਹ ਚੋਂ ਫਿਰ ਤੁਸੀਂ ਦੋ ਕਰੋੜ ਦੀਆਂ ਕਾਰਾਂ ਨਹੀਂ ਲੈ ਸਕਦੇ, ਫਿਰ ਤੁਸੀਂ ਵੀਹ ਵੀਹ ਪੱਚੀ ਪੱਚੀ ਲੱਖ ਦੀਆਂ ਘੜੀਆਂ ਨਹੀਂ ਲਾ ਸਕਦੇ। ਇਹ ਫਿਰ ਤੁਹਾਨੂੰ ਜੇ ਸੇਵਾ ਕਰਨੀ ਆ ਤਾਂ ਸੇਵਾ ਕਰਕੇ, ਉਸੇ ਕਰਕੇ ਹੁਣ ਮੈਂ ਸੀ, ਮੈਂ ਇੱਥੇ ਘਰ ਸਰਕਾਰੀ, ਮੈਨੂੰ ਬਾਹਰੋਂ ਬਾਰਾਂ ਵਜੇ ਚੱਕ ਕੇ ਬਾਹਰ ਮਾਰਿਆ ਤੇ ਫਿਰ ਲੋਕਾਂ ਨੇ ਕੀ ਕਿਹਾ? ਸਾਡਾ ਘਰ ਬਿੱਟੂ ਦਾ ਘਰ। ਇਸ ਕਰਕੇ ਮੈਨੂੰ ਤਾਂ ਤੁਹਾਡੇ ਸਾਰੇ ਘਰ ਮੇਰੇ ਨੇ। ਤੁਸੀਂ ਇੰਨਾ ਪਿਆਰ ਦਿੰਦੇ ਹੋ ਮੈਨੂੰ। ਪਿਛਲੀ ਵਾਰ ਕਿਹੜਾ ਪਤਾ ਸੀ ਵੀ ਮੈਂ ਗਵਰਨਮੈਂਟ ਬਣਨੀ ਆ ਕਾਂਗਰਸ ਦੀ? ਕਿਸੇ ਨੂੰ ਸੀ ਵੀ ਗਵਰਨਮੈਂਟ ਬਣਨੀ? ਪਤਾ ਹੀ ਸੀ ਮੋਦੀ ਸਾਹਿਬ ਨੇ ਆਉਣਾ, ਤੁਸੀਂ ਫਿਰ ਵੀ ਮੈਨੂੰ ਬਣਾਇਆ। ਉਦੋਂ ਪਹਿਲਾਂ ਤਰਤਾਲੀ ਬਣੇ, ਉਹ ਚ ਵੀ ਤੁਸੀਂ ਮੈਨੂੰ ਭੇਜਿਆ। ਇਸ ਕਰਕੇ ਮੈਨੂੰ ਮਾਣ ਆ, ਫਕਰ ਆ ਤੁਹਾਡੇ ਤੇ। ਤੁਸੀਂ ਮੈਨੂੰ ਆਪਣਾ ਭਰਾ ਸਮਝਦੇ ਹੋ, ਆਪਣਾ ਬੇਟਾ ਸਮਝਦੇ ਨੇ, ਤੇ ਉਹ ਵਿਸ਼ਵਾਸ ਮੈਂ ਕਦੇ ਟੁੱਟਣ ਨਹੀਂ ਦਿੱਤਾ। ਉਹ ਵਿਸ਼ਵਾਸ ਨਾ ਟੁੱਟੇ ਵੀ ਹੁਣ ਬਹੁਤ ਹੋ ਗਿਆ ਬਿੱਟੂ, ਪਰ ਤੂੰ ਲੁਧਿਆਣੇ ਵਾਲਿਆਂ ਦਾ ਇਮਤਿਹਾਨ ਨਾ ਲੈ, ਉਹ ਤੈਨੂੰ ਬਾਰ-ਬਾਰ ਬਣਾਉਂਦੇ ਆ। ਤੇ ਆਪੋਜੀਸ਼ਨ 'ਚ ਬਹਿ ਕੇ ਮੁੜੇ ਉਹਨਾਂ ਤੇ ਇਹਦੇ ਨਾਲ ਕੰਮ ਨਹੀਂ ਸਰਨਾ। ਹੁਣ ਪੰਜ ਸਾਲ ਡਟ ਕੇ ਤੇ ਧੰਨਵਾਦ ਕਰਨ ਮੈਂ ਤੁਹਾਡੇ, ਮੈਂ ਮੰਕੂ ਸ਼ਾਹ ਤਰੀਕ ਲਿਖ ਲਾ, ਅੱਜ ਦੀ ਇੱਕੀ ਤਰੀਕ ਆ, ਇੱਕੀ ਤਰੀਕ ਅਗਲੇ ਮਹੀਨੇ ਦੀ ਜਿੱਤ ਕੇ ਇਸੇ ਬਾਰ 'ਚ ਇਸੇ ਟਾਈਮ ਤੇ ਮੈਂ ਤੁਹਾਡਾ ਧੰਨਵਾਦ ਕਰਨ ਆਉਂਗਾ ਤੁਹਾਡੀ। ਤੇ ਵਿਸ਼ਵਾਸ ਰੱਖਿਓ, ਦੋ ਗੱਲਾਂ।